ਨਕੂਦਰ ਦੀ ਵਿਧਾਇਕਾ ਬੀਬੀ ਨੇ ਜਿਸ ਤਰ੍ਹਾਂ ਦੀ ਜ਼ਾਹਿਰ ਕਿਸਾਨ ਜਥਿਆਂ ਜਥੇਬੰਦੀਆਂ ਦੇ ਵਿਰੁੱਧ ਉਗਲੀ ਹੈ ਉਸ ਤੋਂ ਲੱਗਦਾ ਹੈ ਵੀ ਉਸ ਦੇ ਦਿਮਾਗ ਨੂੰ ਸੱਤਾ ਚੜੀ ਹੋਈ ਹੈ ਔਰ ਉਹ ਸੱਤਾ ਦੇ ਨਸ਼ੇ ਵਿੱਚ ਭੁੱਲ ਗਈ ਕਿ ਇਹਨਾਂ ਜਿਹੜੇ ਹਰੇ ਪਟਕੇ ਵਾਲੇ ਨੇ ਇਹਨਾਂ ਦੀ ਵਜ੍ਹਾ ਕਰਕੇ ਹੀ ਤੁਹਾਡੀ ਸਰਕਾਰ ਬਣੀ ਇਹਨਾਂ ਦੀ ਮਿਹਨਤ ਕਰਕੇ ਤੁਹਾਡੀ ਸਰਕਾਰ ਬਣੀ ਔਰ ਅੱਜ ਤੁਹਾਨੂੰ ਕਿਉਂਕਿ ਉਹ ਤੁਹਾਡਾ ਫਰਜ਼ ਯਾਦ ਹੁੰਦੇ ਨੇ ਇਸ ਕਰਕੇ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ ਕਿਉਂਕਿ ਉਹ ਬੀਬੀ ਸੀ ਇਸ ਕਰਕੇ ਉਦਾ ਜਵਾਬ ਮੌਕੇ ਤੇ ਲੋਕ ਲੋਕੀ ਦੇ ਨਹੀਂ ਸਕੇ ਜੇ ਕੋਈ ਮਨੁੱਖ ਆਦਮੀ ਹੁੰਦਾ ਵਿਧਾਇਕ ਤਾਂ ਉਹਨੂੰ ਸ਼ਾਇਦ ਲੋਕ ਉੱਥੇ ਹੀ ਇਹਦਾ ਜਵਾਬ ਦੇ ਦਿੰਦੇ ਇਹ ਫਿਰ ਵੀ ਜੋ ਮਰਜ਼ੀ ਹੋਇਆ ਉਹਨੇ ਸਮੁੱਚੇ ਐਸਕੇਮ ਦੀ ਬੇਇੱਜ਼ਤੀ ਕੀਤੀ ਹੈ ਮੈਂ ਸਮਝਦਾ ਇਹਦਾ ਉਚੇਚੇ ਤੌਰ ਤੇ ਨੋਟਿਸ ਲਿਆ ਗਿਆ ਔਰ ਅਸੀਂ ਅੱਜ ਬੜੀ ਕਸੂਤੀ ਸਥਿਤੀ ਚ ਫਸਿਆ ਸਰਕਾਰ ਕਿਤੇ ਕਿਸਾਨਾਂ ਦੀ ਕੋਈ ਮਦਦ ਨਹੀਂ ਲੋਕਾਂ ਦੀ ਕੋਈ ਮਦਦ ਨਹੀਂ ਕਰ ਰਹੀ ਔਰ ਪਿੰਡ ਦੇ ਲੋਕ ਤਰਾਸ ਤੇ ਤਰਾਤਰਾ ਕਰਦੇ ਨੇ ਔਰ ਸਾਰਾ ਜਿਹੜਾ ਰਾਸ਼ਨ ਪਿੰਡਾਂ ਵਿੱਚੋਂ ਜਾ ਰਿਹਾ ਉਹ ਸਾਡੇ ਲੋਕ ਲੈ ਕੇ ਜਾ ਰਹੇ ਨੇ ਔਰ ਪਸ਼ੂ ਖੁਰਾਕ ਸਾਡੇ ਲੋਕ ਲੈ ਕੇ ਜਾ ਰਹੇ ਨੇ ਇਹ ਸਿਰਫ ਫੋਟੋ ਸ਼ੂਟ ਵਾਸਤੇ ਜਾਂਦੇ ਨੇ ਫੋਟੋ ਖਿਚਾਉਣ ਵੇਲੇ ਸਗੋਂ ਦੋ ਦੋ ਘੰਟੇ ਜਿਹੜੇ ਲੋਕ ਟਰਾਲੀਆਂ ਪਰ ਕੇ ਸਮਾਨ ਲੈ ਕੇ ਜਾਂਦੇ ਨੇ ਉਹਨਾਂ ਨੂੰ ਰੋਕੀ ਰੱਖਦੇ ਨੇ ਉਹਨਾਂ ਦੇ ਰਸਤੇ 'ਚ ਰੁਕਾਵਟ ਖੜੀ ਕਰਦੇ ਨੇ ਜਾਂ ਇਹਨਾਂ ਦੀ ਬਿਮਾਰ ਮਾਨਸਿਕਤਾ ਐਸੀ ਹੈ ਵੀ ਇੱਕ ਜਗ੍ਹਾ ਉਹ ਟਰਾਲੀਆਂ ਘੇਰੀਆਂ ਇਹਨਾਂ ਨੇ ਆਪਣੇ ਨਾਂ ਤੇ ਉਹ ਰਾਸ਼ਨ ਬੰਦਨਾ ਚਾਹਿਆ ਜਦੋਂ ਉਹ ਨੌਜਵਾਨ ਨਾ ਮੰਨੇ ਉਹਨਾਂ ਨੂੰ ਥਾਣੇ 'ਚ ਵੀ ਡਕਿਆ ਇਦਾਂ ਦੀਆਂ ਘਟਨਾਵਾਂ ਆ ਰਹੀਆਂ ਇਹ ਲੋਕਾਂ ਦੇ ਦਿਲ ਤੇ ਉਕਰੀਆਂ ਜਾ ਰਹੀਆਂ ਐਸੀ ਨਹੀਂ ਗੱਲ ਏਡੀ ਇਮਿਊਨ ਨਹੀਂ ਹੈ ਜਿਥੇ ਬੰਦੀਆਂ ਜਿਥੇ ਬੰਦੀ ਸਭ ਕੁਝ ਸੋਚ ਸਮਝ ਕੇ ਫੈਸਲਾ ਕਰਦੀਆਂ ਆ ਇੱਕ ਵਾਰੀ ਇਸ ਤਰਾਸ ਦੀ ਵਿੱਚੋਂ ਅਸੀਂ ਨਿਕਲੀ ਉਹਦੇ ਬਾਅਦ ਸਜ਼ਾ ਜ਼ਰੂਰ ਦੇਵਾਂਗੇ ਔਰ ਇਸ ਬੀਬੀ ਨੂੰ ਮਾਫੀ ਮੰਗ ਕੇ ਖੜਾ ਚੜਾਉਣਾ ਪਏਗਾ ਔਰ ਅੱਜ ਮੇਰੀ ਅਪੀਲ ਹੈ ਸਾਰੇ ਜਿਹਨੇ ਪੰਜਾਬੀ ਪਾਈਚਾਰਾ ਬਾਹਰ ਵੀ ਬੈਠਾ ਹੈ ਯੂਪੀ ਚੋਂ ਟੈਲੀਫੋਨ ਆਉਂਦੇ ਨੇ ਹਰਿਆਣੇ ਚੋਂ ਟੈਲੀਫੋਨ ਆਉਂਦੇ ਨੇ ਉੱਥੇ ਰਾਸ਼ਨ ਇਕੱਠਾ ਕਰ ਰਹੇ ਨੇ ਪੈਸਾ ਇਕੱਠਾ ਕਰ ਰਹੇ ਨੇ ਕਿਰਪਾ ਕਰਕੇ ਬਹੁਤ ਕੁਝ ਇੱਥੇ ਆਈ ਜਾ ਰਿਹਾ ਹੈ ਹਾਲੇ ਰੁਕ ਜਾਓ ਕੁਝ ਦਿਨ ਸਾਡਾ ਪਾਈਚਾਰਾ ਹਾਲੇ ਵੀ ਹੜ ਦੇ ਸਾਡੇ ਚ ਫਸਿਆ ਹੋਇਆ ਹੈ ਜਿਹੜੇ ਅਸਲੀ ਲੋਕ ਨੇ ਉਹਨਾਂ ਤੱਕ ਸਮਾਨ ਬਹੁਤ ਘੱਟ ਪਹੁੰਚਦਾ ਹੈ ਬਹੁਤੇ ਤਾਂ ਸੜਕ ਦੇ ਉੱਤੇ ਬੈਠੇ ਨੇ ਕਈਆਂ ਦਾ ਕਾਰੋਬਾਰ ਹੀ ਹੋ ਗਿਆ ਅਫਸੋਸ ਹੁੰਦਾ ਵੀ ਸਾਡੀ ਇਹੋ ਜਿਹੀ ਵਿਮਾਨਸਿਕਤਾ ਵਾਲੇ ਲੋਕ ਨੇ ਜਿੰਨਾਦਰ ਨੁਕਸਾਨ ਨਹੀਂ ਹੋਇਆ ਉਹ ਵੀ ਟਰਾਲੀਆਂ ਹੁੰਦੀਆਂ ਸਮਾਨ ਲੈ ਕੇ ਘਰਾਂ ਨੂੰ ਪੱਜ ਜਾਂਦੇ ਨੇ ਉਹ ਆਪਣੇ ਘਰ ਇਕੱਠਾ ਕਰਨ ਲੱਗੇ ਹੋਏ ਨੇ ਸਮਾਨ ਇਸ ਲਈ ਮੇਰੀ ਬੇਨਤੀ ਹੈ ਫਿਲਹਾਲ ਸਾਰੇ ਰੁਕ ਜਾਓ ਅਸੀਂ ਪੰਜਾਬ ਵਾਲਿਆਂ ਨੇ ਸੰਭਾਲਿਆ ਹੋਇਆ ਮੋਰਚਾ ਸਾਰੇ ਰਲ ਮਿਲ ਕੇ ਪਹਿਲਾਂ ਉਹਨਾਂ ਨੂੰ ਇਸ ਤਰਾਸ ਦੀ ਜੋ ਕੱਢ ਲਈਏ ਜਦੋਂ ਪਾਣੀ ਉਤਰਿਆ ਉਤੇ ਬਾਅਦ ਇੱਕਦਮ ਬਿਮਾਰੀਆਂ ਵੀ ਫੈਲਣੀਆਂ ਉਹਦਾ ਇਲਾਜ ਲਈ ਦਵਾਈਆਂ ਚਾਹੀਦੀਆਂ ਜਦੋਂ ਇੱਕਦਮ ਉਤਰਿਆ ਉਦੋਂ ਉਥੇ ਬਾਅਦ ਡੀਜ਼ਲ ਵੀ ਚਾਹੀਦਾ ਜਿਹੜੇ ਖੇਤ ਨੇ ਉਹਨਾਂ ਨੂੰ ਪਦਰਾ ਵੀ ਕਰਨਾ ਹੈ ਉਥੇ ਬਾਅਦ ਕਣਕ ਦੀ ਬਜਾਈ ਵਾਸਤੇ ਬੀਜ ਵੀ ਚਾਹੀਦਾ ਹੋਰ ਫਸਲਾਂ ਦੀ ਬਜਾਈ ਵਾਸਤੇ ਬੀਜ ਵੀ ਚਾਹੀਦਾ ਉਹ ਸਾਰਾ ਕੁਝ ਇੱਕ ਲੰਬੀ ਲੜਾਈ ਹੈ ਅੱਜ ਇਹ ਮੈਨ ਮੇਡ ਇਤਰਾਸ ਦੀ ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਨੇ ਮਿਲ ਕੇ BBMP ਦੇ ਥਰੂ ਪੰਜਾਬ ਨੂੰ ਕੋਈ ਸਜ਼ਾ ਦਿੱਤੀ ਹੈ ਇਹ ਐਵੇਂ ਹੜ ਨਹੀਂ ਆਏ ਅ ਲੈਮਨ ਨੂੰ ਪਰਨ ਦਾ ਇੱਕ ਤਰੀਕਾ ਹੁੰਦਾ ਹੈ 23 ਸਤੰਬਰ ਤੱਕ ਡੈਮ ਪਰਨੇ ਆਉਂਦੇ ਨੇ ਜਿਉਂ ਜਿਉਂ ਪਾਣੀ ਜ਼ਿਆਦਾ ਆਈ ਜਾਂਦਾ ਹੁੰਦਾ ਉਹਨੂੰ ਰਿਲੀਜ਼ ਕਰਨਾ ਹੁੰਦਾ ਪਹਿਲਾਂ ਇਹਨਾਂ ਨੇ ਲਵਲਵ ਡੈਮ ਪਰੇ ਲੋਕਾਂ ਨੂੰ ਉਹ ਡਾਟਾ ਜਿਹੜਾ ਉਹ ਅਪਲੋਡ ਕਿਉਂ ਨਹੀਂ ਕਰਦੇ ਆ ਕਿ ਲੋਕਾਂ ਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਕੀ ਨਿਰਾਇਕੀਆਂ ਕੀਤੀਆਂ ਇਸ ਲਈ ਇਹ ਸਜ਼ਾ ਪੰਜਾਬ ਨੂੰ ਦਿੱਤੀ ਹੈ ਪੰਜਾਬ ਦੇ ਲੋਕਾਂ ਨੇ ਚੈਲੰਜ ਕਬੂਲ ਕਰ ਲਿਆ ਪੰਜਾਬੀਆਂ ਨੂੰ ਦੁਨੀਆ 'ਚ ਨਾਂ ਕੋਲ ਮਾਰਨ ਵਾਲਾ ਜੰਮਿਆ ਨਾ ਪੰਜਾਬੀ ਕਿਸੇ ਦੇ ਮਾਰਿਆ ਮਰਨਗੇ ਬੜਾ ਸਪਸ਼ਟ ਕਰਦੇ ਹਾਂ ਹਕੂਮਰਾਨਾਂ ਨੂੰ ਚਾਹੇ ਦਿੱਲੀ ਵਾਲੇ ਨੇ ਚਾਹੇ ਪੰਜਾਬ ਵਾਲੇ ਨੇ ਅਸੀਂ ਤੁਹਾਡੀ ਈਨ ਮੰਨਣ ਨੂੰ ਤਿਆਰ ਨਹੀਂ ਸਾਡਾ ਭਾਈਚਾਰਾ ਹੈ ਅਸੀਂ ਪਾਲਾਂਗੇ ਅਸੀਂ ਉਹਨਾਂ ਨੂੰ ਸੰਭਾਲਾਂਗੇ ਅਸੀਂ ਉਹਨਾਂ ਲਈ ਆਪਣੀ ਪੂਰੀ ਬਾਜੀ ਲਾ ਦੇਾਂਗੇ ਪਰ ਅਸੀਂ ਤੁਹਾਡੇ ਅਗੇ ਹੱਥ ਨਹੀਂ ਹਟਦੇ ਜੋ ਸਾਡਾ ਹੱਕ ਬਣਦਾ ਉਹ ਅਸੀਂ ਲੈਣ ਜਾਂਦੇ ਆ ਜੇ ਤੂੰ ਵਿਹਲੇ ਹੋ ਰਹਿਣ ਦਿਓ ਅਸੀਂ ਮੋਰਚਾ ਲਾ ਕੇ ਤੁਹਾਤੋਂ ਸਾਰਾ ਇੱਕ ਇੱਕ ਪਾਈ ਦਾ ਹਿਸਾਬ ਮੰਗਾਂਗੇ ਬਹੁਤ ਬਹੁਤ ਧੰਨਵਾਦ